ਕਾਰਾਂ ਦੀ ਆਮੋ ਸਾਹਮਣੀ ਟੱਕਰ ਵਿੱਚ 4 ਤੋਂ ਵੱਧ ਲੋਕ ਹੋਏ ਜ਼ਖਮੀ। ਸੜਕ ਦੀ ਚੌੜਾਈ ਘੱਟ ਹੋਣ ਕਾਰਨ ਰੋਜ਼ਾਨਾ ਵਾਪਰ ਰਹੇ ਹਨ ਖਤਰਨਾਕ ਹਾਦਸੇ। ਗੁਰਦਾਸਪੁਰ ਦੇ ਪੁਲਿਸ 46 ਦੇ ਨੇੜੇ ਪਿੰਡ ਹਾਰਨੀਆਂ ਕੋਲ ਦੋ ਕਾਰਾਂ ਦੀ ਆਮੋ ਸਾਹਮਣੀ ਟੱਕਰ ਹੋ ਗਈ, ਜਿਸ ਨਾਲ 4 ਲੋਕ ਤੋਂ ਵੱਧ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਉੱਥੇ ਜ਼ਖਮੀਆਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸੜਕ ਦੀ ਚੌੜਾਈ ਘੱਟ ਅਤੇ ਆਵਾਜਾਈ ਵੱਧ ਹੋਣ ਕਾਰਨ ਰੋਜ਼ ਇਸ ਸੜਕ ਉੱਪਰ ਹਾਦਸੇ ਵਾਪਰ ਰਹੇ ਹਨ।
ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਤੇ ਕੀ ਮੰਨਦੇ ਹੋ, ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ। ਹਾਂਜੀ, ਖੁੱਲਾ ਹੋਵੇ। ਚਲੋ ਬਾਕੀ ਥੋੜਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ ਆ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱਡੀ ਵਾਲੇ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀ ਹੈ?
ਮੁਸ਼ਕਲਾਂ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ।
ਅਸੀਂ ਤੇ ਗੁਰਦਾਸਪੁਰ ਆ ਰਹੇ ਸੀ ਜੀ, ਆਪਣਾ ਪਿੰਡ ਤੇ ਨੰਗਲ ਲਬਾਣਾ। ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ। ਉਹ ਜਦੋਂ ਕੈਡ ਆਈ, ਉਹਨੇ ਇੰਨੀ ਸਪੀਡ ਨਾਲ ਲਿਆਂਦੀ, ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ।
ਹੋ ਸਕਦਾ ਸੜਕ ਵੀ ਤੰਗ ਆ, ਹੋ ਸਕਦਾ ਇਸ ਕਰਕੇ ਵੀ ਹੋ ਗਿਆ ਹੋਵੇ।
ਉਹਨੇ ਮਹਾਰਾਜ ਜਾਣਦਾ ਜੀ, ਹੁਣ ਕੀ ਕਹਿ ਸਕਦੇ। ਅਸੀਂ ਤੇ ਵਾਈਫ ਹਸਬੈਂਡ ਹੀ ਦੋਨੇ ਜਾਣੇ।
ਅੱਛਾ, ਤੇ ਹੋਰ ਕਿੱਥੇ ਕਿੱਥੇ ਲੱਗੀ ਹੈ ਸੱਟ?
ਮੇਰੇ ਲੱਤ ਤੇ ਲੱਗੀ ਹੈ।
ਅੱਛਾ ਅੱਛਾ।
ਹਾਂਜੀ, ਆਹ ਪਸਲੀਆਂ ਜਿੱਦਾਂ, ਆਹ ਸਿਰ ਤੇ ਲੱਗੀ ਹੈ। ਮੈਂ ਕਿਹਾ ਕੀ ਪਤਾ ਸੜਕ ਜਿੱਦਾਂ ਨਿੱਕੀ ਕਾਰਨ ਹੋਣ ਸਕਣ ਵੀ ਤਾਂ ਵੀ ਐਕਸੀਡੈਂਟ ਹੁੰਦੇ ਆ। ਟ੍ਰੈਫਿਕ ਬਹੁਤ, ਪਤਾ ਹੀ ਨਹੀਂ ਲੱਗਦਾ ਜੀ ਕੀ। ਟਰਾਲੀ ਗੰਨੇ ਦੀਆਂ ਟਰਾਲੀ ਇੱਕ ਆਉਂਦੀ ਇੱਕ ਜਾਂਦੀ, ਬੰਦਾ ਕੀ ਕਰੇ ਬੰਦਾ।
ਮੇਰੇ ਸਿਰ ਤੇ ਤੇ ਚਿਹਰੇ ਤੇ ਲੱਗੀ, ਬਾਕੀ ਲੱਤਾਂ ਪੈਰਾਂ ਤੇ ਵੀ ਲੱਗੀ ਹੋਈ ਹੈ। ਮੈਨੂੰ ਤਾਂ ਕੋਈ ਹੋਸ਼ ਨਹੀਂ, ਜਦੋਂ ਮੈਨੂੰ ਸੱਟ ਲੱਗਿਆ, ਮੈਨੂੰ ਕੋਈ ਹੋਸ਼ ਨਹੀਂ ਸੀ ਉਦੋਂ। ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ, ਜੇ ਵੱਡੀ ਹੁੰਦੀ, ਸੜਕ ਪਹਿਲਾਂ ਛੋਟੀ ਸੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਸੀ।
ਹਾਂਜੀ?